ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਆ ਕਿ ਜਿਹੜਾ ਤੁਹਾਡਾ ਇਹ ਮਜਮਾ ਵਾ, ਇਹ ਖਿਲਾਫੇ ਕਾਨੂੰਨ ਕਰਾਰ ਦਿੱਤਾ ਗਿਆ। ਤੁਸੀਂ ਰੋਡ ਬਲੌਕ ਕੀਤਾ ਵਾ, ਬੱਚਿਆਂ ਦੇ ਉੱਤੇ ਤੁਸੀਂ ਟਰਾਲੀਆਂ ਚਾੜੀਆਂ ਨੇ, ਕਾਨੂੰਨ ਦੀ ਤੁਸੀਂ ਧੱਜੀਆਂ ਉਡਾ ਕੇ ਰੱਖ ਦਿੱਤੀਆਂ ਨੇ। ਤੁਹਾਨੂੰ ਕਿਰਪਾ ਕਰਕੇ ਬੇਨਤੀ ਕਰਦੀ ਆ ਕਿ ਆਪਣੇ ਆਪ ਨੂੰ ਗ੍ਰਿਫਤਾਰੀ ਦੇ ਦਿਓ। ਗੱਡੀ ਤੁਹਾਡੇ ਸਾਹਮਣੇ ਆ, ਆਪਣੇ ਆਪ ਨੂੰ ਅਰੈਸਟ ਕਰਾ ਦਿਓ। ਦੋ ਹੀ ਗੱਲਾਂ ਨੇ, ਚੁੱਪ ਕਰ ਬੈਠ ਜਾਓ ਆਰਾਮ ਨਾਲ।
ਮੋਟਰਸਾਈਕਲ ਬੱਚੇ ਵੀ ਆ ਗਏ।
ਪੀਸਫੁਲ। ਦੋ ਬੱਚੇ ਥੱਕ ਜ਼ਖਮੀ ਨੇ, ਉਹਨਾਂ ਨੂੰ ਟ੍ਰੀਟਮੈਂਟ ਕਰਾ ਰਹੇ ਆ, ਪਤਾ ਨਹੀਂ ਮਹਾਰਾਜ ਕਿਰਪਾ ਨਾਲ ਬਚੇ ਹੋਣ।
ਜੇ ਤੁਸੀਂ ਨਾ ਰੋਕਿਆ ਲੰਘਣ ਦਿੰਦੇ ਆਪਾਂ ਡੀਸੀ ਨੂੰ ਆਪਾਂ ਮੰਗ ਪੱਤਰ ਨਹੀਂ ਦੇ ਸਕਦੇ।
ਕੋਈ ਗੱਲ ਨਹੀਂ, ਰੋਕਣ ਦਾ ਕੀ ਮਤਲਬ ਆ? ਚੱਲ ਵੀ 5 ਦਿਨ ਕਰਦੇ ਆ, ਤੁਸੀਂ ਤਾਂ ਜੱਜ ਬਣੇ, ਤੁਸੀਂ ਤਾਂ ਹਾਈ ਕੋਰਟ ਦੇ ਹੁਕਮਾਂ ਨੂੰ ਮੰਨਦੇ।
ਨਹੀਂ, ਆਪਾਂ ਡੀਸੀ ਆਪਣੇ ਡੀਸੀ ਨੂੰ
ਕੋਈ ਨਹੀਂ। ਚਲੋ ਜੀ, ਬਾਰੀ ਖੋਲੋ, ਬਾਰੀ ਖੋਲੋ ਜੀ। ਚਲੋ ਜੀ, ਜੋ ਗ੍ਰਿਫਤਾਰੀ।
ਲਾਠੀ ਚਾਰਜ ਕਰ ਦੋ ਜੀ।
ਆਹੋ, ਪਿੱਛੇ ਹੋਇਆ ਸੋਮਿਆ, ਬਾਅਦ ਚੋਂ ਚੀਕਾਂ ਮਾਰਨੀਆਂ ਨਹੀਂ, ਇੱਥੇ ਖਲੋ ਜਾ।
मेरे को भी ऊपर ले लेना।
ਉੱਥੇ ਵੜ ਤੂੰ ਜਾ ਕੇ ਭੈਣ।
ਐਸਪੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਸਪੀ ਦਾ ਰਹਿ ਕੱਖ ਨਾ, ਰਹਿ ਕੱਖ ਨਾ, ਰਹਿ ਕੱਖ ਨਾ।
ਪੁਲਿਸ ਹਾਏ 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 ਹਾਏ, ਸਭ ਤੇ ਪਿੱਛੋਂ ਹਾਏ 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 ਹਾਏ। ਇਹਨਾਂ ਦਾ ਬੇੜਾ ਗਰਕ ਹੋ ਜੇ।
ਖਲੋਤੀ ਟਰਾਲੀ ਨੂੰ ਡਾਂਗਾਂ ਮਾਰ ਮਾਰ ਕੇ ਬੰਦੇ ਸਰ ਫੱਟੜ ਕਰਤੇ ਮੇਰੇ।
ਕਿੰਨੇ ਜ਼ਖਮੀ ਹੋਏ ਆ?
ਬਹੁਤ ਜ਼ਿਆਦਾ ਜ਼ਖਮੀ, ਥੋੜੇ ਨਹੀਂ ਹੋਏ।
ਕਿੱਥੇ ਕਿੱਥੇ ਲੱਗੀ ਤੁਹਾਨੂੰ?
ਮੈਨੂੰ ਪੰਜ ਚਾਰ ਹੈਗੀਆਂ ਇੱਥੇ ਡੌਲੇ ਦੇ ਥੱਲੇ, ਤਿੰਨ ਚਾਰ ਪੰਜ ਸੱਤ ਡਾਂਗਾਂ ਮੈਨੂੰ ਉਸ ਤਰ੍ਹਾਂ ਵੱਜੀਆਂ, ਇੱਕ ਸਿੱਧੀ ਮੱਥੇ ਮਾਰੀ ਆ।
ਕਿਹਨਾਂ ਵੱਲੋਂ ਮਾਰਿਆ ਗਿਆ ਤੁਹਾਨੂੰ?
ਪੁਲਿਸ ਨੇ ਮਾਰਿਆ ਜੀ।
ਕੀ ਲੱਗ ਰਿਹਾ, ਕਿਉਂ ਮਾਰਿਆ ਗਿਆ ਤੁਹਾਨੂੰ, ਕੀ ਲੱਗਦਾ?
ਖਲੋਤੀ ਟਰਾਲੀ ਘੇਰ, ਖਲੋਤੀ ਟਰਾਲੀ ਨੇ ਕੁੱਟਿਆ ਖਲੋਤੀ 'ਚ।
ਲੋਕਾਂ ਦੇ ਉੱਤੇ ਟਰਾਲੀ ਵੀ ਚੜੀ ਆ ਜੀ।
ਕੋਈ ਨਹੀਂ ਟਰਾਲੀ ਜਹਾਨ ਨਾਲ ਤਾਂ ਖਲੋਤੀ 'ਚ ਕੁੱਟਿਆ ਜੀ ਹੁਣ। ਸਾਨੂੰ ਤਾਂ ਪਤਾ ਨਹੀਂ ਸਾਰੀ ਸੰਦ ਹੀ।
ਆਮ ਪਬਲਿਕ ਨੂੰ ਸੱਟਾਂ ਲੱਗੀਆਂ, ਟਰਾਲੀਆਂ ਚੜਾਈਆਂ।
ਬਹੁਤ ਜ਼ਿਆਦਾ ਬੰਦੇ ਕੁੱਟੇ ਹੋਰ ਵੀ।
ਬੱਚਿਆਂ ਦੇ ਉੱਪਰ ਟਰਾਲੀਆਂ ਚੜਾਈਆਂ।
ਕੋਈ ਕਿਸੇ ਦਿਨ ਜਿਹੜੀ ਅਸੀਂ ਨਹੀਂ ਵੇਖੀ, ਕੋਈ ਨਹੀਂ ਵੇਖੀ, ਕੋਈ ਨਹੀਂ ਵੇਖੀ ਕਿਸੇ ਦਿਨ ਜਿਹੜੀ ਖਲੋਤੀ ਟਰਾਲੀ ਕੁੱਟਿਆ।
ਕੀ ਨਾਮ
ਪੂਰਾ?
ਮਾਨਯੋਗ ਕਮਿਸ਼ਨਰ ਸਾਹਿਬ, 2-3 ਦਿਨ ਹੋ ਗਏ ਰਿਕੁਐਸਟ ਕਰ ਕਿ ਜਿਹੜਾ ਹਾਈ ਕੋਰਟ ਦੇ ਹੁਕਮ ਆ, ਅਸੀਂ ਸਾਨੂੰ ਪਾਲਣਾ ਕਰਾਉਣੀ ਜ਼ਰੂਰੀ ਆ ਜੋ ਹਾਈ ਕੋਰਟ ਦੇ। ਕਹਿੰਦੇ ਆ ਕਿ ਹਾਈ ਹੁਕਮ ਦੀ ਤੁਸੀਂ ਕਿਉਂ ਕਰਾਉਂਦੇ?
ਕਣਕਾਂ ਦੇ ਮਾਮਲੇ ਦੀ ਗੱਲ ਕੀਤੀ ਜਾ
ਮੁਆਵਜ਼ੇ ਨਹੀਂ ਤੇ ਬਹਾਨੇਬਾਜ਼ੀ, ਬਹਾਨੇਬਾਜ਼ੀ ਸਿੱਧਾ ਤੁਸੀਂ ਉਹ ਬੈਂਕ ਦੇ ਪਹਿਲਾਂ ਸੀ ਲੱਗੇ ਸੀ, ਉਹਦੇ ਕਰਕੇ ਅਸੀਂ 3 ਦਿਨ ਕੱਲ ਬੈਂਕ ਆਏ ਸੀ, ਬੈਂਕ ਨਾਲ ਗੱਲ ਕਰ ਲਈ, ਲੇਕਿਨ ਇਹਨਾਂ ਨੂੰ ਅਸੀਂ ਕਾਲ ਕਰਦੇ ਹਾਂ, ਪ੍ਰਵਿੰਦਰ ਮੋਹਨ ਨੇ ਨਹੀਂ ਖੋਲਿਆ। ਇਹਦੇ ਚ ਮੁੰਡਾ ਉਹਨੂੰ ਕਾਲ ਕੀਤੀ, ਰਿਕੁਐਸਟ ਕੀਤੀ ਕਿ ਮੇਰੇ ਨਾਲ ਚੱਲ, ਲੇਕਿਨ ਇਹਨੇ ਇੱਕ ਨਹੀਂ ਸੁਣੀ। ਔਰ ਕਮਿਸ਼ਨਰ ਸਾਹਿਬ ਨੇ ਬੜੀ ਲੇਟ ਆਏ। ਮੈਂ ਵੇਖੋ ਨਾ ਕਿੱਡਾ ਨਿਆਣਿਆਂ ਤੇ ਮੋਟਰਸਾਈਕਲ ਚਾੜ੍ਹ ਦਿੱਤਾ ਜੀ। ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਆ ਕਿ ਜਿਹੜਾ ਤੁਹਾਡਾ ਇਹ ਮਜਮਾ ਵਾ, ਇਹ ਖਿਲਾਫੇ ਕਾਨੂੰਨ ਕਰਾਰ ਦਿੱਤਾ ਗਿਆ। ਤੁਸੀਂ ਰੋਡ ਬਲਾਕ ਕੀਤਾ ਵਾ, ਬੱਚਿਆਂ ਦੇ ਉੱਤੇ ਤੁਸੀਂ ਟਰਾਲੀਆਂ ਚਾੜੀਆਂ ਨੇ, ਕਾਨੂੰਨ ਦੀ ਤੁਸੀਂ ਧੱਜੀਆਂ ਉਡਾ ਕੇ ਰੱਖ ਦਿੱਤੀਆਂ ਨੇ। ਤੁਹਾਨੂੰ ਕਿਰਪਾ ਕਰਕੇ ਬੇਨਤੀ ਕਰਦੀ ਆ ਕਿ ਆਪਣੇ ਆਪ ਨੂੰ ਗ੍ਰਿਫਤਾਰੀ ਦੇ ਦਿਓ। ਗੱਡੀ ਤੁਹਾਡੇ ਸਾਹਮਣੇ ਆ, ਆਪਣੇ ਆਪ ਨੂੰ ਅਰੈਸਟ ਕਰਾ ਲਓ। ਦੋ ਹੀ ਗੱਲਾਂ ਨੇ, ਚੁੱਪ ਕਰ ਬੈਠ ਜਾਓ ਆਰਾਮ ਨਾਲ।
ਮੋਟਰਸਾਈਕਲ ਬੱਚੇ ਵੀ ਆ ਗਏ।
ਪੀਸਫੁਲ। ਦੋ ਬੱਚੇ ਥੱਕ ਜ਼ਖਮੀ ਨੇ, ਉਹਨਾਂ ਨੂੰ ਟ੍ਰੀਟਮੈਂਟ ਕਰਾ ਰਹੇ ਆ। ਪਤਾ ਨਹੀਂ ਮਹਾਰਾਜ ਕਿਰਪਾ ਨਾਲ ਬਚੇ ਹੋਣ।
ਜੇ ਤੁਸੀਂ ਨਾ ਰੋਕੋ ਲੰਘਣ ਦਿੰਦੇ ਆਪਾਂ ਡੀਸੀ ਨੂੰ ਆਪਾਂ ਮੰਗ ਪੱਤਰ ਨਹੀਂ ਦੇ ਸਕਦੇ।
ਕੋਈ ਗੱਲ ਨਹੀਂ। ਰੋਕਣ ਦਾ ਕੀ ਮਤਲਬ ਆ? ਚੱਲ ਵੀ 5 ਦਿਨ ਆ, ਤੁਸੀਂ ਤਾਂ ਜੱਜ ਬਣੇ, ਤੁਸੀਂ ਤਾਂ ਹਾਈ ਕੋਰਟ ਦੇ ਹੁਕਮਾਂ ਨੂੰ ਮੰਨਦੇ।
ਨਹੀਂ, ਆਪਾਂ ਡੀਸੀ ਆਪਣੇ ਡੀਸੀ ਨੂੰ
ਕੋਈ ਨਹੀਂ। ਚਲੋ ਜੀ, ਬਾਰੀ ਖੋਲੋ, ਬਾਰੀ ਖੋਲੋ ਜੀ। ਚਲੋ ਜੀ, ਦਿਓ ਗ੍ਰਿਫਤਾਰੀ।
ਲਾਠੀ ਚਾਰਜ ਕਰ ਦੋ ਜੀ।
ਆਹੋ, ਪਿੱਛੇ ਹੋਇਆ ਸੋਮਿਆ, ਬਾਅਦ ਚੋਂ ਚੀਕਾਂ ਮਾਰਨੀਆਂ ਨਹੀਂ, ਇੱਥੇ ਖਲੋਈਆ।
मेरे को भी ऊपर ले लेना।
ਉੱਥੇ ਵੜ ਤੂੰ ਜਾ ਕੇ ਭੈਣ।